ਨਮਸਕਾਰ ਦੋਸਤੋ, ਮੈਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ G B C update. ਆਓ ਨਜ਼ਰ ਦਿੰਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਪਹਿਲੀ ਖਬਰ ਨਜ਼ਰ ਆ ਰਹੀ ਹੈ, ਪੰਜਾਬ ਪੁਲਿਸ ਨੇ ਉੱਨੀ ਕਿਲੋ ਹੈਰੋਇਨ ਬਰਾਮਦ ਕਰਨ 'ਚ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸਦੇ ਚੱਲੀਏ ਕਿ ਪੰਜਾਬ ਪੁਲਿਸ ਨੇ ਨਸ਼ੇ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਵਿੱਚ ਉਹ ਡਰੱਗਸ ਦੇ ਉੱਤੇ ਲਗਾਤਾਰ ਕੜੀ ਕਾਰਵਾਈ ਕਰਦੀ ਨਜ਼ਰ ਆਉਂਦੀ ਹੈ। ਸਖਤ ਕਾਰਵਾਈ ਲਗਾਤਾਰ ਜਾਰੀ ਹੈ। ਪੰਜਾਬ ਪੁਲਿਸ ਨੇ ਮੰਨੂ ਮਰਵਾਹਾ ਗਿਰੋਹ ਦੇ ਤਿੰਨ ਹੋਰ ਮੈਂਬਰਾਂ ਨੂੰ ਕੀਤਾ ਹੈ ਗ੍ਰਿਫਤਾਰ। ਸਾਢੇ ਤਿੰਨ ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਦੇ ਅਨੁਸਾਰ ਪੰਜਾਬ ਪੁਲਿਸ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ ਵਚਨਬੱਧ ਹੈ। ਹੈਰੋਇਨ ਦੀ ਕੁੱਲ ਬਰਾਮਦਗੀ ਜਿਹੜੀ ਹੈ ਉਹ ਸਾਢੇ ਬਾਈ ਕਿਲੋਗ੍ਰਾਮ ਤੱਕ ਪਹੁੰਚੀ। ਗ੍ਰਿਫਤਾਰੀਆਂ ਦੀ ਗਿਣਤੀ ਦਸ ਹੋਈ ਹੈ। ਡੀਜੀਪੀ ਗੌਰਵ ਯਾਦਵ ਇਹ ਸਾਰੀ ਜਾਣਕਾਰੀ ਦੇ ਰਹੇ ਨੇ। ਦੋਸ਼ੀ ਵਿਅਕਤੀ ਪਾਕਿਸਤਾਨ ਆਧਾਰਿਤ ਤਸਕਰਾਂ ਦੇ ਸੰਪਰਕ ਵਿੱਚ ਸਨ। ਸੀ ਪੀ ਗੁਰਪ੍ਰੀਤ ਭੁੱਲਰ ਇਹ ਗੱਲ ਦੱਸ ਰਹੇ ਨੇ। ਤੇ ਨਾਲ ਦੇ ਨਾਲ ਤੁਹਾਨੂੰ ਦੱਸਦੇ ਚੱਲੀਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਵਿਰੁੱਧ ਇਸ ਜੰਗ ਦੇ ਵਿੱਚ ਹਿੱਸੇ ਵਜੋਂ ਉੱਨੀ ਕਿਲੋ ਹੈਰੋਇਨ ਬਰਾਮਦਗੀ ਮਾਮਲੇ ਦੀ ਜ਼ੋਰਦਾਰ ਪੜਤਾਲ ਤੋਂ ਅੱਗੇ ਵਧਦੀਆਂ ਪੰਜਾਬ ਪੁਲਿਸ ਨੇ ਸੋਮਵਾਰ ਨੂੰ ਮੰਨੂ ਮਹਾਵਾ ਗਿਰੋਹ ਦੇ ਤਿੰਨ ਹੋਰ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਸਾਢੇ ਤਿੰਨ ਕਿਲੋ ਹੈਰੋਇਨ ਹੋਰ ਬਰਾਮਦ ਕੀਤੀ ਹੈ। ਇਸ ਕੇਸ ਵਿੱਚ ਹੁਣ ਹੈਰੋਇਨ ਦੀ ਕੁੱਲ ਬਰਾਮਦਗੀ ਜਿਹੜੀ ਉਹ ਸਾਢੇ ਬਾਈ ਕਿਲੋ ਹੋ ਗਈ ਹੈ। ਥਾਣਾ ਸਿਵਲ ਲਾਈਨ ਵੱਲੋਂ ਦੋ ਸਨੈਚਰ ਕਾਬੂ, ਮੁਕੱਦਮਾ ਦਰਜ, ਕਾਰਵਾਈ ਸ਼ੁਰੂ। ਜੀ ਹਾਂ, ਦੱਸਦੇ ਚੱਲੀਏ ਥਾਣਾ ਸਿਵਲ ਲਾਈਨ ਅੰਮ੍ਰਿਤਸਰ ਦੇ ਵਿੱਚ ਦੋ ਆਰੋਪੀ ਫੜੇ ਗਏ ਨੇ, ਜਿਸ ਦੇ ਵਿੱਚ ਪਹਿਲਾ ਅਸਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਬਲਦੇਵ ਸਿੰਘ ਵਾਸੀ ਵਾਰਡ ਨੰਬਰ ਅੱਠ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵਜੋਂ ਉਹਦੀ ਪਛਾਣ ਹੋਈ ਹੈ, ਜਦਕਿ ਦੂਜੇ ਆਰੋਪੀ ਦੀ ਪਛਾਣ ਹਰਪਾਲ ਸਿੰਘ ਉਰਫ ਭੱਲਾ ਪੁੱਤਰ ਸਤਨਾਮ ਸਿੰਘ ਵਾਸੀ ਪਿੰਡ ਕੋਟੀ ਸਾਕਾ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵਜੋਂ ਹੋਈ ਹੈ। ਉਹਨਾਂ ਵੱਲੋਂ ਬਰਾਮਦਗੀ ਜਿਹੜੀ ਹੈ ਖੋਹਸ਼ੁਦਾ ਮੋਬਾਈਲ ਫੋਨ ਅਤੇ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਪੁਲਿਸ ਨੇ ਬਰਾਮਦ ਕਰ ਲਿਆ। ਮੁੱਖ ਅਫਸਰ ਥਾਣਾ civil line Amritsar sub inspector Amandeep Kaur ਦੀ ਨਿਗਰਾਨੀ ਹੇਠ ਏਐਸਆਈ ਰਾਜਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਵੱਲੋਂ ਥਾਣਾ ਸਿਵਲ ਲਾਈਨ ਦੇ ਏਰੀਆ ਵਿੱਚ ਸਨੈਚਿੰਗ ਕਰਕੇ ਰਾਹਗੀਰ ਪਾਸੋਂ ਮੋਬਾਈਲ ਫੋਨ ਖੋਹ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਇਹ ਮੁਕੱਦਮਾ ਪ੍ਰਣਾਮ ਸਿੰਘ ਪਿੰਡ ਸੇਸਰਾ ਕਲਾ ਥਾਣਾ ਝੰਡੇਰ ਜ਼ਿਲ੍ਹਾ ਅੰਮ੍ਰਿਤਸਰ ਵਜੋਂ ਦਰਜ ਕਰਵਾਇਆ ਕਿ ਵਕਤ ਕਰੀਬ ਦਸ ਵਜੇ ਉਹ ਆਪਣੀ ਗੱਡੀ ਸਵਿਫਟ ਤੇ ਸਵਾਰ ਹੋ ਕੇ ਬਟਾਲਾ ਰੋਡ ਤੋਂ ਫੋਰੈਸਟ ਚੌਕ ਤੇ ਨੋਵਲਟੀ ਚੌਕ ਨੂੰ ਜਾ ਰਹੇ ਸੀ ਤੇ ਰਾਸਤੇ ਦੇ ਵਿੱਚ ਉਹਨਾਂ ਦਾ ਮੋਬਾਈਲ ਖੋਹ ਹੋਇਆ ਹੈ, ਜਿਸ ਦੇ ਵਿੱਚ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਉਹ ਪਿੱਛੋਂ ਆਉਂਦੇ ਨੇ ਤੇ ਜਿੱਦਾਂ ਹੀ ਉਹ ਆਪਣੀ ਗੱਡੀ ਦੇ ਕੋਲ ਖੜੇ ਸਨ, ਫੋਨ ਤੇ ਗੱਲ ਕਰ ਰਹੇ ਸਨ, ਇਹਨਾਂ ਨੂੰ ਫੋਨ ਖੋਹ ਕੇ ਉਹ ਭੱਜ ਜਾਂਦੇ ਨੇ। ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਦੋਨਾਂ ਸਨੈਚਰਾਂ ਨੂੰ ਕਾਬੂ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਥਾਣਾ ਛੇਹਰਟਾ ਵੱਲੋਂ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਹੋਰ ਕਾਬੂ। ਇਸ ਤੋਂ ਇਲਾਵਾ ਦੋ ਮੁਕੱਦਮਿਆਂ ਵਿੱਚ ਲੋੜੀਂਦਾ ਇੱਕ ਪੀਓ ਵੀ ਗ੍ਰਿਫਤਾਰ। ਮੁਕੱਦਮਾ ਨੰਬਰ ਦੋ ਸੌ ਪੰਤਾਲੀ ਦਰਜ ਕੀਤਾ ਗਿਆ, ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਹਿਲੇ ਆਰੋਪੀ ਦੀ ਪਛਾਣ ਸਾਹਿਲਪ੍ਰੀਤ ਸਿੰਘ ਉਰਫ ਸ਼ਤ ਸਾਹਿਲ ਪੁੱਤਰ ਜਗੀਰ ਸਿੰਘ ਵਾਸੀ ਵੀਡੀਓ ਕਲੋਨੀਆਂ ਪਿੰਡ ਢੰਡ ਥਾਣਾ ਸਰਾਏ ਅਮਾਨਤ ਖਾਨ ਜ਼ਿਲ੍ਹਾ ਤਰਨਤਾਰਨ ਅਤੇ ਦੂਜੇ ਆਰੋਪੀ ਮੇਜਰ ਸਿੰਘ ਪੁੱਤਰ ਹੀਰਾ ਸਿੰਘ ਵਾਸੀ ਖਾਰਾ ਖੂਹ ਪਿੰਡ ਕਸੇਰ ਥਾਣਾ ਸਰਾਏ ਅਮਾਨਤ ਖਾਨ ਜ਼ਿਲ੍ਹਾ ਤਰਨਤਾਰਨ ਤੋਂ ਹੋਈ ਹੈ। ਇਹਨਾਂ ਕੋਲ ਬਰਾਮਦਗੀ ਜਿਹੜੀ ਹੈ ਖੋਹ ਕੀਤਾ ਗਿਆ ਮੋਬਾਈਲ ਅਤੇ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਜਿਹੜਾ ਸਿਟੀ ਹੰਡਰਡ ਸੀ ਉਹ ਵੀ ਕਾਬੂ ਕੀਤਾ ਪੁਲਿਸ ਨੇ। ਇੰਸਪੈਕਟਰ ਨਿਸ਼ਾਨ ਸਿੰਘ ਮੁੱਖ ਅਫਸਰ ਛੇਹਰਟਾ ਅੰਮ੍ਰਿਤਸਰ ਦੀ ਨਿਗਰਾਨੀ ਹੇਠ ਏਐਸਆਈ ਸਸਪਾਲ ਸਮੇਤ ਪੁਲਿਸ ਪਾਰਟੀ ਵੱਲੋਂ ਦੋ ਸਨੈਚਰਾਂ ਨੂੰ ਕਾਬੂ ਕੀਤਾ ਗਿਆ ਹੈ।
ਅਗਲੀ ਖਬਰ, ਬੇਟੇ ਦੇ ਕਤਲ ਵਿੱਚ ਸ਼ਾਮਲ ਸੀਓ ਨੂੰ ਕਿਵੇਂ ਫੜਿਆ ਗਿਆ, ਮੋੜ ਅਤੇ ਮੋੜ। ਕੋਟਕਪੁਰਾ ਪੁਲਿਸ ਨੂੰ ਸ਼ਰਾਬੀ ਨੇ ਪਾਇਆ ਵਕਤ, ਨਸ਼ੇ ਦੀ ਹਾਲਤ 'ਚ ਮੋਬਾਈਲ ਟਾਵਰ ਤੇ ਸ਼ਖਸ ਚੜਿਆ, ਦੇਖੋ ਪੁਲਿਸ ਕਿਵੇਂ ਲਾਹ ਰਹੀ ਹੈ ਹੇਠਾਂ। ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਮਾ ਦੇ ਨਿਰਦੇਸ਼ਾਂ ਦੇ ਉੱਤੇ ਬੁਲੇਟ ਮੋਟਰਸਾਈਕਲ ਦੇ ਪਟਾਕੇ ਵਜਾਉਣ ਵਾਲੇ ਨੌਜਵਾਨਾਂ ਤੇ ਪੁਲਿਸ ਨੇ ਸਖਤ ਕਾਰਵਾਈ ਕੀਤੀ ਹੈ।
ਸਰ, ਜਿਹੜੇ ਮੋਟਰਸਾਈਕਲ ਤੇ ਪਟਾਕੇ ਮਾਰਦੇ ਪਏ, ਅੱਜ ਉਹਨਾਂ ਦੇ ਚਲਾਨ ਕੀਤੇ, ਇਹਦੇ ਬਾਰੇ ਦੱਸੋ।
ਮੈਂ ਸਰ ਆਪ ਜੀ ਦੇ ਮਾਧਿਅਮ ਰਾਹੀਂ ਪਹਿਲਾਂ ਵੀ ਸਾਰੇ ਜਿਹੜੇ ਨੌਜਵਾਨ ਆ, ਇਹਨਾਂ ਨੂੰ ਕਈ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਮੋਟਰਸਾਈਕਲ ਹੈ, ਇਹਦਾ ਪਟਾਕਾ ਨਾ ਮਾਰਿਆ ਕਰੋ, ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਪੈਦਾ ਕਰਦਾ। ਇਹ ਕੱਲ ਇੱਕ ਲੜਕਾ ਸੀਗਾ, ਇਹਨੇ ਜਿਹੜੀ ਮੋਨਾ ਚਰਚ ਹੈ ਹੁਸ਼ਿਆਰਪੁਰ ਦੀ, ਬੜਾ ਮਸ਼ਹੂਰ ਚਰਚ ਆ ਉਹ, ਉਹਦੇ ਸਾਹਮਣੇ ਆ ਕੇ ਚਾਰ ਪਟਾਕੇ ਮਾਰੇ ਤੇ ਅੱਗੇ ਆਪਾਂ ਨਾਕਾ ਲਾਇਆ ਸੀਗਾ। ਜਦ ਇਹ ਸਾਡੇ ਕੋਲ ਆ ਗਿਆ, ਇਹਨੂੰ ਭੱਜ ਕੇ ਆਪਾਂ ਫੜ ਲਿਆ ਇਹਨੂੰ, ਪੁਲਿਸ ਦੀ ਜਿਹੜੀ ਆ, ਪੁਲਿਸ ਦੀ ਟੀਮ ਹੈ ਉਹਦੀ ਮਦਦ ਦੇ ਨਾਲ। ਉਸ ਤੋਂ ਬਾਅਦ ਇਹਦਾ ਆਪਾਂ ਜਿਹੜਾ ਚਲਾਨ ਕੀਤਾ, ਇਹਨੇ ਬੜੇ ਤਰਲੇ ਮਾਰੇ, ਸਰ ਮੈਨੂੰ ਇੱਕ ਮੌਕਾ ਦੇ ਦਿਓ, ਜਦ ਕਿ ਆਪਾਂ ਇਹਨੂੰ ਕੋਈ ਮੌਕਾ ਨਹੀਂ ਦਿੱਤਾ। ਜੋ ਇਹਦਾ ਮੋਟਰ ਵਹੀਕਲ ਐਕਟ ਤਹਿਤ ਚਲਾਨ ਬਣਦਾ ਸੀ, ਉਹ ਅਸੀਂ ਠੋਕ ਕੇ ਕੀਤਾ ਇਹਦਾ।
ਤੇ ਬਾਕੀ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਹੈਲਮਟ ਬਾਰੇ ਜਾਂ ਹੋਰ ਚੀਜ਼ਾਂ ਬਾਰੇ?
ਬਾਕੀ ਦੇ ਬੱਚੇ ਜਿਹੜੇ ਪੇਰੈਂਟਸ ਆ, ਮੈਂ ਉਹਨਾਂ ਨੂੰ ਹੈਲਮਟ ਬਾਰੇ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ, ਪੰਜਾਬ ਪੁਲਿਸ ਆਪ ਜੀ ਦੀ ਦੋਸਤ ਹੈ, ਮਿੱਤਰ ਹੈ, ਤੁਹਾਡੇ ਆਪਣੇ ਚਾਹਣ ਵਾਲੇ ਆ, ਉਸੇ ਤਰ੍ਹਾਂ ਹੀ ਹੈਲਮਟ ਹੈ। ਹੈਲਮਟ ਦਾ ਜਿਹੜਾ ਪੂਰਾ ਮਤਲਬ ਕੀ ਹੈ? H E L M E T। H ਦਾ ਮਤਲਬ ਹੈਗਾ ਹੈੱਡ, ਇਹਦਾ ਮਤਲਬ ਸਿਰ, ਈ ਦਾ ਮਤਲਬ ਈਅਰ, ਕੰਨ, ਐਲ ਦਾ ਮਤਲਬ ਲਿਪ, ਹੋਠ, ਐਮ ਦਾ ਮਤਲਬ ਮਾਊਥ, ਮੂੰਹ, ਈ ਦਾ ਮਤਲਬ ਆਈਜ਼, ਅੱਖਾਂ ਤੇ ਟੀ ਦਾ ਮਤਲਬ ਟੀਥ। ਇਹ ਜਿਹੜਾ ਹੈਲਮਟ ਹੈ, ਇਹ ਆਪ ਟੁੱਟ ਜਾਂਦਾ ਪਰ ਸਾਡਾ ਜਿਹੜਾ ਸਰੀਰ, ਚਿਹਰਾ ਪੂਰਾ ਉਹਨੂੰ ਬਚਾਉਂਦਾ ਹੈ। ਇਸ ਤਰ੍ਹਾਂ ਸਾਡਾ ਹੈਲਮਟ ਵੀ ਮਿੱਤਰ ਹੈ। ਮੈਂ ਪੇਰੈਂਟਸ ਨੂੰ ਇਹ ਰਿਕੁਐਸਟ ਕਰੂੰਗਾ ਕਿ ਜਦੋਂ ਤੁਹਾਡੇ ਬੱਚੇ ਜਿਹੜੇ ਆ ਇਹ ਸੜਕ ਦੇ ਰੋਡ ਦੇ ਉੱਪਰ ਟੂ ਵੀਲਰ ਲੈ ਕੇ ਨਿਕਲਦੇ ਆ, ਹੈਲਮਟ ਪਾ ਕੇ ਨਿਕਲਣ, ਕਿਉਂਕਿ ਬਹੁਤ
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਜੋ ਗੱਡੀਆਂ ਚਲਾਉਂਦੇ ਆ?
ਨੌਜਵਾਨ ਨੌਜਵਾਨ ਪੀੜ੍ਹੀ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ, ਜਿਹੜੇ ਰੂਲ ਰੈਗੂਲੇਸ਼ਨ ਹੈਗੇ ਆ ਉਹਨਾਂ ਦੀ ਪੂਰੀ ਜਿਹੜੀ ਹੈਗੀ ਆ ਰਿਸਪੈਕਟ ਕਰੋ।
ਸੁਜਾਨਪੁਰ ਪੁਲਿਸ ਨੂੰ ਨਸ਼ੇ ਖਿਲਾਫ ਛੇੜੀ ਮੁਹਿੰਮ 'ਚ ਮਿਲੀ ਸਫਲਤਾ, ਬਾਰਾਂ ਗ੍ਰਾਮ ਹੈਰੋਇਨ ਸਣੇ ਇੱਕ ਸ਼ਖਸ ਨੂੰ ਕੀਤਾ ਕਾਬੂ। ਇੱਕ ਪਾਸੇ ਸੂਬੇ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਪੁਲਿਸ ਵੱਲੋਂ ਸਮੇਂ-ਸਮੇਂ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਜੋ ਸ਼ਰਾਰਤੀ ਅਨਸਰਾਂ ਤੇ ਨੱਥ ਪਾਈ ਜਾ ਸਕੇ ਅਤੇ ਇਹ ਸ਼ਰਾਰਤੀ ਅਨਸਰ ਮਾੜੇ ਕੰਮਾਂ ਤੋਂ ਤੌਬਾ ਕਰਨ, ਪਰ ਇਸ ਸਭ ਦੇ ਬਾਵਜੂਦ ਅੱਜ ਵੀ ਕੁਝ ਅਜਿਹੇ ਲੋਕ ਸਮਾਜ ਵਿੱਚ ਹਨ ਜੋ ਪੰਜਾਬ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਹੁਲਾਰਾ ਦੇਣ ਤੋਂ ਪਿੱਛੇ ਨਹੀਂ ਹਟ ਰਹੇ ਅਤੇ ਅਜਿਹਾ ਹੀ ਕੁਝ ਪਠਾਨਕੋਟ ਦੇ ਸੁਜਾਨਪੁਰ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਸੁਜਾਨਪੁਰ ਪੁਲਿਸ ਵੱਲੋਂ ਆਪਰੇਸ਼ਨ ਕੈਸੋ ਤਹਿਤ ਘਰਾਂ 'ਚ ਛਾਪੇਮਾਰੀ ਕੀਤੀ ਗਈ। ਇਸ ਦੌਰਾਨ ਪੁਲਿਸ ਨੇ ਇੱਕ ਸ਼ਖਸ ਨੂੰ ਕਾਬੂ ਕੀਤਾ, ਜਿਸ ਤੋਂ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੁਜਾਨਪੁਰ ਥਾਣੇ ਦੇ ਥਾਣਾ ਮੁਖੀ ਨੇ ਦੱਸਿਆ ਕਿ ਅੱਜ ਆਪਰੇਸ਼ਨ ਕੈਸੋ ਤਹਿਤ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਛਾਪੇਮਾਰੀ ਕੀਤੀ ਗਈ ਸੀ, ਜਿਸ ਦੌਰਾਨ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ ਅਤੇ ਇੱਕ ਸ਼ਖਸ ਨੂੰ ਬਾਰਾਂ ਗ੍ਰਾਮ ਹੈਰੋਇਨ ਸਣੇ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਫੜੇ ਗਏ ਸ਼ਖਸ ਨੇ ਪਹਿਲਾਂ ਵੀ ਮਾਮਲੇ ਦਰਜ ਹਨ।
ਅ, ਮਾਨਯੋਗ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਿਕ ਅੱਜ ਜਿਹੜਾ ਸੁਜਾਨਪੁਰ ਵਿੱਚ ਇੱਕ ਆਪਰੇਸ਼ਨ ਚਲਾਇਆ ਗਿਆ ਸੀਗਾ ਤੇ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਹਦੇ ਵਿੱਚ ਅਸੀਂ ਵਿਕਾਸ ਗੁਪਤਾ ਜਿਹੜੇ ਹੈਗੇ ਆ, ਇਹਨਾਂ ਤੇ ਪਹਿਲਾਂ ਵੀ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ ਔਰ ਜਿਨ੍ਹਾਂ ਦੇ ਕੋਲੋਂ ਬਾਰਾਂ ਬਾਰਾਂ ਗ੍ਰਾਮ ਹੀਰੋਇਨ ਜਿਹੜੀ ਆ ਉਹ ਫੜੀ ਗਈ ਆ, ਉਹਨਾਂ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਅਠਾਈ ਦਸੰਬਰ ਦੀ ਸ਼ਾਮ ਨੂੰ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿੱਚ ਦੋ ਗੁੱਟਾਂ ਦੀ ਪੁਰਾਣੀ ਰੰਜਿਸ਼ ਨੂੰ ਲੈ ਕੇ ਧਾਰੀਵਾਲ ਦੀ ਮਿਲ ਗਰਾਊਂਡ ਦੇ ਵਿੱਚ ਖੜੇ ਇੱਕ ਯੁਵਕ ਨੂੰ ਸੈਲੀ ਨੂੰ ਨੌਜਵਾਨ ਮੋਟਰਸਾਈਕਲ ਸਵਾਰ ਯੁਵਕਾਂ ਨੇ ਗੋਲੀਆਂ ਮਾਰ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਸੀ। ਇਸ ਮਾਮਲੇ 'ਚ ਧਾਰੀਵਾਲ ਪੁਲਿਸ ਨੇ ਛੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਤੇ ਹੁਣ ਇਸ ਮਾਮਲੇ 'ਚ ਗੁਰਦਾਸਪੁਰ ਪੁਲਿਸ ਨੇ ਮੋਸਟ ਵਾਂਟਡ ਗੈਂਗਸਟਰ ਨਵਦੀਪ ਸਿੰਘ ਉਰਫ ਟਾਈਗਰ, ਉਮਰ ਉੱਨੀ ਸਾਲ ਸਮੇਤ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਇਹਨਾਂ ਦਾ ਇੱਕ ਸਾਥੀ ਜਿਹੜਾ ਦਿੱਲੀ ਹੈ, ਉਹ ਹਜੇ ਵੀ ਫਰਾਰ ਦੱਸਿਆ ਜਾ ਰਿਹਾ, ਜਿਨ੍ਹਾਂ ਨੂੰ ਫੜਨ ਵਾਸਤੇ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਪ੍ਰੈਸ ਕਾਨਫਰੰਸ ਕਰਦੇ ਹੋਏ ਐਸਐਸਪੀ ਗੁਰਦਾਸਪੁਰ ਹਰੀਸ਼ ਕੁਮਾਰ ਦਿਆਮਾ ਨੇ ਦੱਸਿਆ ਕਿ ਅਠਾਈ ਦਸੰਬਰ ਦੀ ਸ਼ਾਮ ਨੂੰ ਧਾਰੀਵਾਲ ਦੀ ਮਿਲ ਗਰਾਊਂਡ ਦੇ ਵਿੱਚ ਦੋ ਗੁੱਟਾਂ ਦੇ ਪੁਰਾਣੀ ਰੰਜਿਸ਼ ਤਹਿਤ ਤਿੰਨ ਮੋਟਰਸਾਈਕਲ ਸਵਾਰ ਯੁਵਕਾਂ ਨੇ ਇੱਕ ਨੌਜਵਾਨ ਸ਼ੈਲੀ ਨੂੰ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਸੀ ਤੇ ਉਹ ਸਾਰੇ ਆਰੋਪੀ ਮੌਕੇ ਤੋਂ ਫਰਾਰ ਹੋ ਗਏ ਸੀ। ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਪੁਲਿਸ ਨੇ ਮੁੱਖ ਆਰੋਪੀ ਮੋਸਟ ਵਾਂਟਡ ਗੈਂਗਸਟਰ ਨਵਦੀਪ ਸਿੰਘ ਉਰਫ ਟਾਈਗਰ ਸਮੇਤ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਦਾ ਇੱਕ ਸਾਥੀ ਚਰਨਜੀਤ ਸਿੰਘ ਹਜੇ ਵੀ ਫਰਾਰ ਦੱਸਿਆ ਜਾ ਰਿਹਾ, ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈ ਅਤੇ ਉਸਨੇ ਨਵਦੀਪ ਸਿੰਘ ਉਰਫ ਟਾਈਗਰ ਨੂੰ ਆਪਣੇ ਘਰ ਦੇ ਵਿੱਚ ਛੁਪਾ ਕੇ ਰੱਖਿਆ ਸੀ, ਜਿਹਨੂੰ ਫੜਨ ਲਈ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ।
ਸੀ, ਜਿਸ ਦੇ ਵਿੱਚ ਮਦਈ ਸ਼ੈਲੀ, ਅ, ਜੋ ਸਾਹਿਲ ਭਗਤ ਉਰਫ ਸ਼ੈਲੀ ਹੈ, ਉਹਨੂੰ ਤਿੰਨ ਅਣਪਛਾਨੇ ਅ, ਜਿਹੜੇ ਵਿਅਕਤੀ ਸੀਗੇ ਮੋਟਰਸਾਈਕਲ ਸਵਾਰ, ਉਹਨਾਂ ਨੇ ਗੋਲੀ ਮਾਰੀ ਸੀ ਤੇ ਅ, ਚਾਰ ਰਾਉਂਡ ਫਾਇਰ ਕੀਤੇ ਸੀ। ਉਸ ਕੇਸ ਦੇ ਵਿੱਚ ਉਹ ਕੰਪਲੀਟਲੀ ਬਲਾਈਂਡ ਕੇਸ ਸੀਗਾ, ਬਟ ਉਹਦੇ ਵਿੱਚ ਟੈਕਨੀਕਲ ਐਵੀਡੈਂਸ ਤੇ ਅ, ਕਾਫੀ ਅੱਛੀ ਇਨਵੈਸਟੀਗੇਸ਼ਨ ਕਰਦੇ ਹੋਏ ਧਾਰੀਵਾਲ ਪੁਲਿਸ ਨੇ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਵੀ ਕੀਤਾ ਹੈ ਤੇ ਜਿਹੜਾ ਵੈਪਨ ਯੂਜ਼ ਹੋਇਆ ਸੀ ਫਾਇਰਿੰਗ ਦੇ ਵਿੱਚ, ਉਹਨੂੰ ਵੀ ਰਿਕਵਰ ਕਰ ਲਿਆ। ਅ, ਇਹਦੇ ਵਿੱਚ ਜਿਹੜਾ ਮੇਨ ਕ੍ਰਿਮੀਨਲ ਹੈਗਾ ਉਹ ਨਵਦੀਪ ਸਿੰਘ ਉਰਫ ਕੋਲਾ ਉਰਫ ਟਾਈਗਰ, ਅ, ਜੋ ਵਾਸੀ ਰੰਗੀਲਪੁਰ, ਥਾਣਾ ਕੱਥੂ ਨੰਗਲ, ਅੰਮ੍ਰਿਤਸਰ ਦਾ ਹੈ। ਉਹ ਕਾਫੀ ਵਾਂਟਡ ਕ੍ਰਿਮੀਨਲ ਹੈ। ਉਹ ਇੱਕ ਪੀਓ ਵੀ ਹੈਗਾ। ਉਹ ਲਾਸਟ ਈਅਰ ਅਗਸਤ ਦੇ ਵਿੱਚ ਬਟਾਲਾ ਪੁਲਿਸ ਦੀ ਕਸਟਡੀ ਚੋਂ ਫਰਾਰ ਵੀ ਹੋਇਆ ਸੀ ਔਰ ਉਹਨੇ ਅੰਮ੍ਰਿਤਸਰ ਦੇ ਵਿੱਚ ਡਬਲ ਮਰਡਰ ਵੀ ਕੀਤਾ ਹੈ ਤੇ ਅ, ਪੰਜ ਉਹਨਾਂ ਦੇ ਹੋਰ ਪੰਜ ਸਾਥੀਆਂ ਦੇ ਨਾਲ ਮਿਲ ਕੇ ਉਹਨੇ ਅ, ਇੱਕ ਮੈਡੀਕਲ ਸਟੋਰ ਨੂੰ ਲੁੱਟਣ ਦਾ ਵੀ ਕ੍ਰਾਈਮ ਕੀਤਾ ਸੀ। ਇਸ ਤੋਂ ਇਲਾਵਾ ਉਹਦੇ ਅਗੇਂਸਟ ਵੀਹ ਮੁਕੱਦਮੇ ਦਰਜ ਹੈ, ਜੋ ਕਿ ਕਾਫੀ ਅ, ਸੰਗੀਨ ਅਪਰਾਧ ਅ, ਉਹ ਸੈਕਸ਼ਨ ਦੇ ਵਿੱਚ ਦਰਜ ਹੋਏ ਹਨ। ਦੋ ਮਰਡਰ ਦੇ ਕੇਸਿਸ ਹੈ, ਤਿੰਨ ਸੌ ਸੱਤ ਦੇ ਕੇਸਿਸ ਕਾਫੀ ਹੈ ਤੇ ਆਰਮਸ ਐਕਟ ਦੇ ਕਾਫੀ ਕੇਸਿਸ ਹੈ। ਇਹਦੀ ਕ੍ਰਿਮੀਨਲ ਹਿਸਟਰੀ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਇਹਨੇ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਸਾਰੇ ਕ੍ਰਾਈਮ ਕੀਤੇ ਸੀ।
ਧਾਰੀਵਾਲ ਥਾਣੇ ਦੇ ਵਿੱਚ ਅ, ਜਿਹੜੀ ਕਾਰ ਸਨੈਚਿੰਗ ਦਾ ਇਨਸੀਡੈਂਟ ਹੋਇਆ ਸੀ ਲਾਸਟ ਈਅਰ ਅਕਤੂਬਰ ਦੇ ਵਿੱਚ, ਉਹਦੇ ਵਿੱਚ ਵੀ ਇੱਕ ਮੁੱਖ ਆਰੋਪੀ ਜੋ ਹੈ ਨਵਦੀਪ ਸਿੰਘ ਐਲੀਅਸ ਕੁੱਲਾ ਹੈਗਾ। ਸੋ ਉਹਦੇ ਨਾਲ ਜਿਹੜੇ ਬਾਕੀ ਉਹਦੇ ਸਾਥੀ ਆ, ਉਹ ਵੀ ਪੁਲਿਸ ਨੇ ਫੜ ਲਏ ਹਨ। ਅ, ਕਰਨ ਪੁੱਤਰ ਸੁਖਦੇਵ ਸਿੰਘ, ਜੋ ਕਿ ਰੈਕੀ ਕਰਨ ਦੇ ਵਿੱਚ ਇਨਵੋਲਵ ਸੀ। ਉਸ ਤੋਂ ਇਲਾਵਾ ਸੁਨੀਲ ਕੁਮਾਰ ਪੁੱਤਰ ਅ, ਸੁਧੀਰ ਕੁਮਾਰ, ਉਹ ਵੀ ਫਾਇਰਿੰਗ ਦੇ ਵਿੱਚ ਇਨਵੋਲਵ ਸੀਗਾ, ਉਹਨੂੰ ਵੀ ਅਰੈਸਟ ਕੀਤਾ ਹੈ। ਤੇ ਮਨਦੀਪ ਔਰ ਮਸੀਹ ਉਰਫ ਐਮਪੀ, ਉਹਨੂੰ ਵੀ ਪੁਲਿਸ ਨੇ ਫੜਿਆ ਹੈ, ਉਹ ਵੀ ਰੈਕੀ ਕਰਨ ਦੇ ਵਿੱਚ ਇਨਵੋਲਵ ਸੀਗਾ। ਮਨਪ੍ਰੀਤ ਮਸੀਹ ਉਰਫ ਮੰਗੂ, ਉਹ ਹਲੇ ਫੜਨਾ ਬਾਕੀ ਰਹਿੰਦਾ ਹੈ। ਤੇ ਚਰਨਜੀਤ ਸਿੰਘ, ਜਿਹਨੇ ਅ, ਨਵਦੀਪ ਕੁੱਲੇ ਨੂੰ ਦਿੱਲੀ ਠਹਿਰ ਦਿੱਤੀ ਸੀ, ਉਹ ਵੀ ਹੁਣ ਅ, ਪੁਲਿਸ ਕਸਟਡੀ ਦੇ ਵਿੱਚ ਹੈ, ਬਟ ਉਹ ਦਿੱਲੀ ਪੁਲਿਸ ਦੀ ਕਸਟਡੀ ਦੇ ਵਿੱਚ ਹੈਗਾ। ਅ, ਨਵਦੀਪ ਕੁੱਲਾ ਨੇ ਇੱਥੋਂ ਕ੍ਰਾਈਮ ਕਰਕੇ ਉਹ ਦਿੱਲੀ ਅ, ਮ- ਅ, ਬ- ਭੱਜ ਗਿਆ ਸੀ। ਉੱਥੋਂ ਪੁਲਿਸ ਨੇ, ਗੁਰਦਾਸਪੁਰ ਪੁਲਿਸ ਨੇ ਟਰੇਸ ਕਰਕੇ ਬੜੀ ਅ, ਜੋ ਹੈ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਕੇ ਉਹਦੀ ਉਹਨੂੰ ਆਈਡੈਂਟੀਫਾਈ ਕੀਤਾ ਤੇ ਦਿੱਲੀ ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ। ਤੋਂ ਨਵਦੀਪ ਕੁੱਲੇ ਨੂੰ ਗੁਰਦਾਸਪੁਰ ਪੁਲਿਸ ਵੱਲੋਂ ਦਿੱਲੀ ਹੀ ਅਰੈਸਟ ਕਰ ਲਿਆ ਗਿਆ ਤੇ ਉਹਨੂੰ ਠਹਿਰ ਪ੍ਰੋਵਾਈ ਅ, ਠਹਿ- ਠਹਿਰ ਦੇਣ ਵਾਲੇ ਜਿਹੜਾ ਬੰਦਾ ਸੀ ਚਰਨਜੀਤ ਸਿੰਘ ਉਰਫ ਮੋਹਿੰਦਰ, ਉਹਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈ ਤੇ ਉਹਦੇ ਅਗੇਂਸਟ ਉੱਤੇ ਪਰਚਾ ਵੀ ਰਜਿਸਟਰ ਹੋਇਆ।
ਸਰ, ਹਥਿਆਰ ਕਿੱਥੋਂ ਲਿਆਉਂਦਾ ਸੀ, ਕਿਹਦੇ ਨਾਲ ਸੰਪਰਕ ਹੈਗਾ ਜੀ?
ਜਿਹੜਾ ਨਵਦੀਪ ਕੁੱਲਾ ਹੈਗਾ, ਉਹ ਅ, ਉਹਦਾ ਸੰਪਰਕ ਜੇਲ੍ਹ ਦੇ ਵਿੱਚ ਹੀ ਅ, ਹੈਪੀ ਜੱਟ ਜਿਹੜਾ ਗੈਂਗਸਟਰ ਹੈਗਾ, ਉਹਦੇ ਨਾਲ ਬਣ ਗਿਆ ਸੀ। ਉਹਨੂੰ ਅ, ਦੀਪੂ ਨਾਮ ਦਾ ਬੰਦਾ ਸੀਗਾ ਜਿਹਨੇ ਉਹਦਾ ਟਾਈ ਅਪ ਕਰਾਇਆ ਸੀ ਤੇ ਉਹਨੇ ਹੀ ਉਹਨੂੰ ਵੈਪਨ ਪ੍ਰੋਵਾਈਡ ਕੀਤਾ ਸੀ। ਹੈਪੀ ਜੱਟ ਕਾਫੀ ਸਾਰੇ ਕੇਸਿਸ ਦੇ ਵਿੱਚ ਵਾਂਟਡ ਹੈ। ਅਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਕੇ ਇਹਦੇ ਲਿੰਕਸ ਕਿਸ ਤਰ੍ਹਾਂ ਬਣੇ ਹੈ ਤੇ ਇਹਦੇ ਨਾਲ ਹੋਰ ਕਿਹੜੇ ਕਿਹੜੇ ਬੰਦੇ ਇਨਵੋਲਵਡ ਹੈ, ਉਹ ਵੀ ਅ, ਜੋ ਹੈ ਇਨਵੈਸਟੀਗੇਟ ਕਰ ਰਹੇ ਹਾਂ।
ਮਾਰਨ ਦੀ ਰੰਜਿਸ਼ ਕੀ ਸਰ?
ਇਹਨਾਂ ਦਾ ਆਪਸੀ ਤਕਰਾਰਬਾਜ਼ੀ ਸੀਗੀ, ਅ, ਜਿਸ ਕਰਕੇ ਉਹਨਾਂ ਨੇ ਇੱਕ F I R ਇੱਕ ਸੌ ਬਤਾਲੀ ਵੀ ਰਜਿਸਟਰ ਹੋਈ ਹੈ ਧਾਰੀਵਾਲ। ਉਹ ਉਸ ਤੋਂ ਜਸਟ ਇੱਕ ਨਾਈਟ ਪਹਿਲਾਂ ਹੀ ਰਜਿਸਟਰ ਹੋਈ ਸੀ, ਕਿਉਂਕਿ ਉੱਥੇ ਅ, ਜਿਹੜਾ ਨਵਦੀਪ ਭੁੱਲਾ ਔਰ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ, ਉਹਨਾਂ ਨੇ ਅ, ਜਿਹੜੀ ਦੂਜੀ ਪਾਰਟੀ ਹੈ ਉਹਦੇ ਤੇ ਅਟੈਕ ਕੀਤਾ ਸੀ, ਉਹਨਾਂ ਦੇ ਘਰ ਤੇ ਅਟੈਕ ਕੀਤਾ ਸੀ, ਜਿਸ ਕਰਕੇ ਇੱਕ ਸੌ ਬਤਾਲੀ number F I R register ਹੋਈ ਸੀ। ਉਹਦੇ ਵਿੱਚ ਵੀ ਜਿਹੜੇ ਅਕਿਊਜ਼ ਸੀਗੇ, ਉਹ ਵੀ ਪੁਲਿਸ ਨੇ ਫੜ ਲਏ ਸੀ। ਉਹਦੇ ਵਿੱਚ ਵਿਸ਼ਾਲ ਕੁਮਾਰ, ਜੋ ਇਸ ਤੋਂ ਇਲਾਵਾ ਬਾਕੀ ਬੰਦੇ ਹੈਗੇ, ਉਹ ਵਿਸ਼ਾਲ ਕੁਮਾਰ ਹੈ, ਇੱਕ ਨਿਸ਼ਾਨ ਸਿੰਘ ਹੈ, ਇੱਕ ਜੀਵਨ ਸਿੰਘ ਹੈ ਤੇ ਇੱਕ ਰੋਹਿਤ ਉਰਫ ਹਲਦੀ ਹੈ। ਸੋ ਇਹ ਬੰਦਿਆਂ ਨੂੰ ਪੁਲਿਸ ਨੇ ਉੱਥੋਂ ਫੜ ਲਿਆ ਸੀ, ਬਟ ਜਿਹੜੇ ਦੋ ਬੰਦੇ, ਤਿੰਨ ਬੰਦੇ ਜਿਹੜੇ ਸੀਗੇ, ਉਹ ਉੱਥੋਂ ਫਰਾਰ ਹੋ ਗਏ ਸੀ। ਉਹਨਾਂ ਨੇ ਨੈਕਸਟ ਦਿਨ ਰੰਜਿਸ਼ ਕਰਕੇ ਜਿਹੜਾ ਹੈ ਸ਼ੈਲੀ ਤੇ ਅਟੈਕ ਕੀਤਾ ਸੀ ਤੇ ਉਸ ਤੋਂ ਬਾਅਦ ਉਹ ਦਿੱਲੀ ਫਰਾਰ ਹੋ ਗਏ ਸੀ। ਸੋ ਪੁਲਿਸ ਨੇ ਇਨਵੈਸਟੀਗੇਟ ਕਰਕੇ ਸਾਰਿਆਂ ਨੂੰ ਵਿਦਇਨ ਅ ਵੀਕ ਜਿਹੜਾ ਹੈ ਅਰੈਸਟ ਵੀ ਕਰ ਲਿਆ ਤੇ ਉਹਨਾਂ ਦੇ ਵੈਪਨਸ ਵੀ ਰਿਕਵਰ ਕਰ ਲਏ। ਔਰ ਜਿਹੜਾ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਅ, ਬੰਦਾ ਇੱਕ ਰਹਿੰਦਾ ਹੈ, ਉਹਨੂੰ ਵੀ ਅਸੀਂ ਫੜਾਂਗੇ ਤੇ ਹੈਪੀ ਜੱਟ ਦੇ ਨਾਲ ਇਹਦੇ ਜਿਹੜੇ ਤਾਰ ਜੁੜੇ ਹੋਏ, ਉਹਨਾਂ ਨੂੰ ਅਸੀਂ ਅ, ਜੋ ਹੈ ਬਾਹਰ ਉਹਦਾ ਤੱਥ ਜਿਹੜੇ ਉਹ ਸਾਹਮਣੇ ਲੈ ਕਰ ਆਵਾਂਗੇ।
ਸਰ, ਸ਼ੈਲੀ ਦੇ ਗੋਲੀ ਮਾਰਨ ਦਾ ਰੀਜਨ ਉਹਦਾ ਪੈਚਅਪ ਕਰਾਉਣ ਨੂੰ ਲੈ ਕੇ ਸੀ ਇਹ ਸਾਰਾ?
ਹਾਂਜੀ, ਉਹ ਜਿਹੜਾ ਉਹ ਰੰਜਿਸ਼ਬਾਜੀ ਕਰਕੇ, ਕਿਉਂਕਿ ਇੱਕ ਰਾਤ ਪਹਿਲਾਂ ਉਹਨਾਂ ਨੇ ਫਾਇਰਿੰਗ ਕੀਤੀ ਸੀ, ਉਸ ਤੋਂ ਬਾਅਦ ਉਹਨਾਂ ਦੀ ਸ਼ਾਇਦ ਗੱਲਬਾਤ ਚੱਲ ਰਹੀ ਸੀ, ਜਿਸ ਕਰਕੇ ਅ, ਜੋ ਹੈ ਜੋ ਅਭੀ ਇਨਵੈਸਟੀਗੇਟ ਹੋ ਕੇ ਸਾਨੂੰ ਫਾਈਨਲ ਪਤਾ ਚੱਲੂਗਾ ਜਦੋਂ ਅਸੀਂ ਇਹਦੀ ਰਿਮਾਂਡ ਲੈ ਕਰ ਇਹਨੂੰ ਫਰਦਰ ਪੁੱਛਗਿੱਛ ਵੀ ਕਰਾਂਗੇ। ਬਟ ਇਹ ਜ਼ਰੂਰ ਹੈਗਾ ਕਿ ਇਹਦੇ ਤੇ ਗੋਲੀ ਮਾਰਨ ਦਾ ਇੱਕ ਕਾਰਨ ਇਹ ਸਾਹਮਣੇ ਆ ਰਿਹਾ।
ਸਰ, ਇਹ ਦੋਨੋਂ ਗਰੁੱਪ ਕਿਹੜੇ ਕਿਹੜੇ ਸੀਗਾ? ਇੱਕ ਤੇ ਸਰ ਜਿੱਦਾਂ ਬੰਟੀ ਵਾਲਾ ਗਰੁੱਪ ਤੇ ਦੂਸਰਾ ਗਰੁੱਪ ਕਿਹੜਾ ਸੀ?
ਦੂਸਰਾ ਗਰੁੱਪ ਜਿਹੜਾ ਹੈ, ਉਹਨਾਂ ਦੇ ਨੇਬਰਸ ਹੀ ਹੈਗੇ ਉੱਥੇ, ਅ, ਜੋ ਇੱਕ ਸੌ ਬਤਾਲੀ ਦੇ ਮਦਈ ਵੀ ਹੈਗੇ, ਤਾਂ ਉਹਨਾਂ ਦੇ ਅਗੇਂਸਟ ਉਹਨਾਂ ਦੀ ਰੰਜਿਸ਼ਬਾਜੀ ਸੀ। ਉਹਨਾਂ ਦਾ ਪੁਰਾਣਾ ਅ, ਜੋ ਇਨਫੋਰਮੇਸ਼ਨ ਹੈ ਸਾਡੇ ਕੋਲ ਕਿ ਉਹ ਲੜਾਈ ਝਗੜਾ ਸੀਗਾ, ਉਸ ਕਰਕੇ ਉਹਨਾਂ ਨੇ ਉਹਨਾਂ ਤੇ ਅਟੈਕ ਕੀਤਾ ਸੀ।
ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਤੇ ਕਿੰਨੇ ਰਹਿ ਗਏ?
ਇਹਦੇ ਵਿੱਚ ਟੋਟਲ ਛੇ ਮੁਲਜ਼ਮ ਜਿਹੜੇ ਉਹ ਅਕਿਊਜ਼ਡ ਅਰੈਸਟ ਹੋ ਚੁੱਕੇ ਹਨ। ਇੱਕ ਦਿੱਲੀ ਤੋਂ ਸਾਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਵਾਂਗੇ, ਸੱਤਵਾਂ ਉਹ ਹੋ ਜਾਏਗਾ ਤੇ ਇੱਕ ਮੁ- ਮੁਲਜ਼ਮ ਜਿਹੜਾ ਹੈ ਹਾਲੇ ਰਹਿੰਦਾ ਅਰੈਸਟ ਕਰਨਾ, ਉਹਦੀ ਅਰੈਸਟ ਪੁਲਿਸ ਜਲਦੀ ਕਰ ਲੇਗੀ।
ਹੁਸ਼ਿਆਰਪੁਰ ਦੇ ਟਾਂਡਾ ਰੋਡ ਤੇ ਪੈਂਦੇ ਪੁਲ ਦੇ ਕੋਲ ਇੱਕ ਵੱਡਾ ਟੋਆ ਹੋ ਗਿਆ, ਜਿਸ ਦੇ ਨਾਲ ਆਏ ਦਿਨ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਹੈ, ਜਿੱਥੇ ਹਰ ਵੇਲੇ ਕੋਈ ਨਾ ਕੋਈ ਵੱਡਾ ਹਾਦਸਾ ਹੋਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਚਲੋ ਤੁਹਾਨੂੰ ਸਿੱਧੇ ਲੈ ਚੱਲਦੇ ਹਾਂ ਪੁਲ ਤੇ, ਜਿੱਥੋਂ ਸਾਡੇ ਨਾਲ ਜੁੜ ਰਹੇ ਨੇ ਸਰਦਾਰ ਨਵਨੀਤ ਸਿੰਘ ਚੀਮਾ। ਸੁਣੀਏ ਕੀ ਕੁਝ ਦੱਸ ਰਹੇ ਨੇ ਉਹ ਤੇ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਰਾਹਗੀਰ।
ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਐਂਬੂਲੈਂਸ ਵੀ ਇੱਥੋਂ ਲੰਘ ਰਹੀ ਹੈ, ਤਾਂ ਟ੍ਰੈਫਿਕ ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿ ਗੱਡੀ ਦੇ ਉੱਪਰ ਗੱਡੀ ਚੜ੍ਹੀ ਹੋਈ ਹੈ ਤੇ ਜੋ ਅ, ਸੜਕ ਹੈ, ਇੱਥੇ ਸੜਕ ਦੇ ਉੱਤੇ ਪਾੜ ਪਿਆ ਹੋਇਆ, ਉਸ ਤੇ ਬਹੁਤ ਹੀ ਅ, ਵੱਡਾ ਹਾਦਸਾ ਵਾਪਰਨ ਦੇ ਚਾਂਸ ਬਣ ਸਕਦੇ ਨੇ। ਸੋ ਧੁੰਦਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਇਸ ਨੂੰ ਠੀਕ ਕਰਨ ਦੀ ਮੰਗ ਵੀ ਆਮ ਜਨਤਾ ਵੱਲੋਂ ਕੀਤੀ ਜਾ ਰਹੀ ਹੈ।
ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਲਈ ਜੁੜੇ ਰਹੋ G B C update ਦੇ ਨਾਲ। ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।
दोस्तों, आपका स्काईसी ऑयल, ये ऑयल पूरा हंड्रेड परसेंट नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।